ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਸੂਜੀ ਦਾ ਹਲਵਾ ਬਣਾ ਕੇ ਤਿਆਰ ਕਰਾਂਗੇ। ਬਿਲਕੁਲ ਨਰਮ ਤੇ ਮੂੰਹ ਵਿੱਚ ਘੁਲਣ ਵਾਲਾ ਸੂਜੀ ਦਾ ਹਲਵਾ ਕਿਸ ਤਰ੍ਹਾਂ ਬਣਾਇਆ ਜਾਂਦਾ ਹੈ, ਇਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਡਿਟੇਲ ਨਾਲ ਦੱਸਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਹਲਵਾ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਇੱਧਰ ਕੜਾਹੀ ਆਪਣੀ ਗਰਮ ਹੋ ਗਈ ਤੇ ਹੁਣ ਆਪਾਂ ਇਹਦੇ ਵਿੱਚ ਪੌਣੀ ਇੱਕ ਕੌਲੀ ਦੇਸੀ ਘਿਓ ਦੀ ਪਾਵਾਂਗੇ। ਘਿਓ ਨੂੰ ਗਰਮ ਹੋਣ ਦੇਵਾਂਗੇ। ਜਦੋਂ ਘਿਓ ਚੰਗੀ ਤਰ੍ਹਾਂ ਗਰਮ ਹੋ ਗਿਆ, ਫਿਰ ਹੀ ਆਪਾਂ ਇਹਦੇ ਵਿੱਚ ਸੂਜੀ ਪਾਵਾਂਗੇ। ਠੰਡੇ ਘਿਓ ਦੇ ਵਿੱਚ ਸੂਜੀ ਨਹੀਂ ਪਾਉਣੀ, ਕਿਉਂਕਿ ਜਦੋਂ ਆਪਾਂ ਠੰਡੇ ਘਿਓ ਦੇ ਵਿੱਚ ਸੂਜੀ ਪਾ ਦਿੰਦੇ ਹਾਂ, ਫਿਰ ਸੂਜੀ ਜਿਹੜੀ ਚੰਗੀ ਤਰ੍ਹਾਂ ਫੁੱਲਦੀ ਨਹੀਂ। ਇਸ ਲਈ ਘਿਓ ਨੂੰ ਪਹਿਲਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇ ਬਾਕੀ ਜਿਹੜਾ ਆਪਾਂ ਜਿਹੜੀ ਕੌਲੀ ਦੇ ਵਿੱਚ ਆਪਾਂ ਘਿਓ ਦਾ ਨਾਪ ਲਿਆ, ਇਸੇ ਕੌਲੀ ਦੇ ਨਾਲ ਹੀ ਆਪਾਂ ਸਾਰੇ ਸਮਾਨ ਦਾ ਨਾਪ ਲੈਣਾ, ਕਿਉਂਕਿ ਜੇਕਰ ਆਪਣਾ ਨਾਪ ਸਹੀ ਹੋਊਗਾ ਤਾਂ ਹੀ ਆਪਣਾ ਜਿਹੜਾ ਹਲਵਾ ਸਹੀ ਬਣੂਗਾ। ਹੁਣ ਆਪਾਂ ਸੂਜੀ ਦਾ ਨਾਪ ਵੀ ਇਸੇ ਕੌਲੀ ਦੇ ਵਿੱਚ ਲਵਾਂਗੇ, ਚੀਨੀ ਦਾ ਵੀ ਤੇ ਪਾਣੀ ਦਾ ਵੀ। ਇਸ ਕਰਕੇ ਨਾਪ ਦਾ ਖਾਸ ਖਿਆਲ ਰੱਖਣਾ। ਚਲੋ ਜੀ, ਘਿਓ ਨੂੰ ਗਰਮ ਹੋ ਲੈਣ ਦਿਓ, ਫਿਰ ਆਪਾਂ ਇਹਦੇ ਵਿੱਚ ਸੂਜੀ ਪਾਵਾਂਗੇ। ਲਓ ਜੀ, ਘਿਓ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਆਪਾਂ ਇੱਕ ਕੌਲੀ ਸੂਜੀ ਦੀ ਪਾਵਾਂਗੇ। ਗੈਸ ਦਾ ਫਲੇਮ ਆਪਾਂ ਬਿਲਕੁਲ ਲੋ ਰੱਖਾਂਗੇ ਤੇ ਲੋ ਲੋ ਫਲੇਮ ਦੇ ਉੱਪਰ ਆਪਾਂ ਸੂਜੀ ਨੂੰ ਸੱਤ ਤੋਂ ਅੱਠ ਮਿੰਟ ਦੇ ਲਈ ਭੁੰਨਾਂਗੇ। ਲਓ ਜੀ, ਅੱਠ ਮਿੰਟ ਹੋ ਗਏ ਆਪਾਂ ਨੂੰ ਲੋ ਫਲੇਮ ਤੇ ਸੂਜੀ ਨੂੰ ਭੁੰਨਦੇ ਹੋਏ, ਤੇ ਸੂਜੀ ਆਪਣੀ ਅਜੇ ਕੱਚੀ ਹੈ। ਤੇ ਹੁਣ ਆਪਾਂ ਗੈਸ ਦਾ ਫਲੇਮ ਆ ਜਿਹੜਾ ਮੀਡੀਅਮ ਕਰ ਲਾਂਗੇ ਤੇ ਤਿੰਨ ਚਾਰ ਮਿੰਟ ਲਈ ਸੂਜੀ ਨੂੰ ਆਪਾਂ ਹੋਰ ਭੁੰਨਾਂਗੇ। ਲਓ ਜੀ, ਚਾਰ ਮਿੰਟ ਹੋ ਗਏ ਆਪਾਂ ਨੂੰ ਮੀਡੀਅਮ ਫਲੇਮ ਤੇ ਸੂਜੀ ਨੂੰ ਭੁੰਨਦੇ ਹੋਏ, ਤੇ ਸੂਜੀ ਆਪਣੀ ਚੰਗੀ ਤਰ੍ਹਾਂ ਪੱਕ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕਲਰ ਆ ਗਿਆ ਤੇ ਸੂਜੀ ਦੇ ਵਿੱਚੋਂ ਖੁਸ਼ਬੂ ਵੀ ਬਹੁਤ ਸੋਹਣੀ ਆਉਣ ਲੱਗੀ। ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਲਿਆ ਡਰਾਈ ਫਰੂਟ, ਬਦਾਮ ਤੇ ਕਾਜੂ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਦੋ ਫਾੜਾਂ ਦੇ ਵਿੱਚ ਕੱਟ ਲਿਆ ਤੇ ਇੱਕ ਟੁਕੜਾ ਆਪਾਂ ਲਿਆ ਖੋਪੇ ਦਾ, ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਕੱਟ ਲਿਆ ਤੇ ਵਿੱਚ ਪਾ ਦਾਂਗੇ। ਡਰਾਈ ਫਰੂਟ ਵੀ ਆਪਣੇ ਜਿਹੜੇ ਨਾਲ ਹੀ ਭੁੱਜ ਜਾਣਗੇ। ਅੱਧਾ ਕੁ ਮਿੰਟ ਹੀ ਬਸ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਭੁੰਨਾਂਗੇ। ਚਾਰ ਪੰਜ ਆਪਾਂ ਇਲਾਇਚੀਆਂ ਲਈਆਂ ਸੀ, ਉਹਨਾਂ ਦੇ ਦਾਣੇ ਕੱਢ ਕੇ ਕੁੱਟ ਕੇ ਇਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ।
ਲਓ ਜੀ, ਹੁਣ ਆਪਾਂ ਲਈਏ ਪੌਣੀ ਕੁ ਕੌਲੀ ਆਪਾਂ ਚੀਨੀ ਦੀ ਲਈ ਹੈ, ਚੀਨੀ ਪਾ ਦਾਂਗੇ। ਮਿੱਠਾ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਵੱਧ ਜਾਂ ਘੱਟ ਲੈ ਸਕਦੇ ਹੋ, ਜਿੰਨਾ ਕੁ ਤੁਹਾਨੂੰ ਪਸੰਦ ਹੈ, ਪਰ ਇਹ ਜਿਹੜਾ ਮਿੱਠਾ ਇਹ ਬਿਲਕੁਲ ਪਰਫੈਕਟ ਹੈ, ਨਾ ਹੀ ਜ਼ਿਆਦਾ ਹੈ ਤੇ ਨਾ ਹੀ ਘੱਟ ਹੋਏਗਾ, ਬਿਲਕੁਲ ਸਹੀ ਰਹੇਗਾ। ਮਿਲਾ ਲਾਂਗੇ ਚੰਗੀ ਤਰ੍ਹਾਂ। ਗੈਸ ਦਾ ਫਲੇਮ ਆਪਾਂ ਇੱਥੇ ਮੀਡੀਅਮ ਹੀ ਰੱਖਿਆ ਹਜੇ। ਹੁਣ ਆਪਾਂ ਛੇ ਕੌਲੀਆਂ ਪਾਣੀ ਦੀਆਂ ਲਈਆਂ ਜੀ। ਜਿਹੜੀ ਕੌਲੀ ਦੇ ਵਿੱਚ ਆਪਾਂ ਸੂਜੀ, ਘਿਓ ਤੇ ਚੀਨੀ ਲਈ ਸੀ, ਉਸੇ ਕੌਲੀ ਦੇ ਵਿੱਚ ਆਪਾਂ ਪਾਣੀ ਲਿਆ। ਛੇ ਕੌਲੀਆਂ ਪਾਣੀ ਦੀਆਂ ਲਈਆਂ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਿੰਦੇ ਹਾਂ। ਮੀਡੀਅਮ ਫਲੇਮ ਤੇ ਆਪਾਂ ਇਹਨੂੰ ਪਕਾਈ ਜਾਵਾਂਗੇ। ਪਾਣੀ ਹੈ ਜਿਹੜਾ ਆਪਾਂ ਗਰਮ ਕਰਕੇ ਲਿਆ, ਠੰਡਾ ਪਾਣੀ ਨਹੀਂ ਆਪਾਂ ਹਲਵੇ ਦੇ ਵਿੱਚ ਪਾਉਣਾ, ਨਹੀਂ ਤਾਂ ਫਿਰ ਇਹਦੇ ਵਿੱਚ ਗੁਠਲੀਆਂ ਬਣ ਜਾਂਦੀਆਂ। ਚੰਗੀ ਤਰ੍ਹਾਂ ਗਰਮ ਕਰਕੇ ਲੈਣਾ ਪਾਣੀ। ਛੇ ਸੱਤ ਮਿੰਟ ਹੋ ਗਏ ਜੀ ਆਪਾਂ ਨੂੰ ਪਾਣੀ ਪਾਉਣ ਤੋਂ ਬਾਅਦ ਭੁੰਨਦੇ ਹੋਏ, ਤੇ ਹਲਵਾ ਜਿਹੜਾ ਆਪਣਾ ਕਾਫੀ ਸੰਘਣਾ ਹੋਣਾ ਸ਼ੁਰੂ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਗੈਸ ਦਾ ਫਲੇਮ ਆਪਾਂ ਮੀਡੀਅਮ ਹੀ ਰੱਖਣਾ, ਤੇਜ਼ ਨਹੀਂ ਕਰਨਾ। ਜੇ ਆਪਾਂ ਫਲੇਮ ਆ ਜਿਹੜਾ ਤੇਜ਼ ਕਰਾਂਗੇ ਤਾਂ ਇਹਦਾ ਪਾਣੀ ਜਿਹੜਾ ਜਲਦੀ ਸੁੱਕ ਜੂਗਾ ਤੇ ਫਿਰ ਆਪਣਾ ਹਲਵਾ ਜਿਹੜਾ ਭੁਰਭੁਰਾ ਜਿਹਾ ਬਣ ਜੂ, ਨਰਮ ਨਹੀਂ ਬਣੂਗਾ। ਇਸ ਕਰਕੇ ਗੈਸ ਦਾ ਫਲੇਮ ਆਪਾਂ ਐਂਡ ਤੱਕ ਮੀਡੀਅਮ ਹੀ ਰੱਖਾਂਗੇ। ਤੇ ਹੁਣ ਆਪਾਂ ਇਹਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਆਪਣਾ ਹਲਵਾ ਜਿਹੜਾ ਘਿਓ ਨਾ ਛੱਡ ਦੇਵੇ। ਤੇ ਹੁਣ ਆਪਾਂ ਇਹਦੇ ਵਿੱਚ ਦੋ ਕੁ ਪਿੰਚ ਆਪਾਂ ਲਏ ਆ ਯੈਲੋ Food ਕਲਰ, ਇਹ ਵੀ ਆਪਾਂ ਪਾਣੀ ਦੇ ਵਿੱਚ ਘੋਲ ਕੇ ਇਹਦੇ ਵਿੱਚ ਪਾ ਦਾਂਗੇ। Food ਕਲਰ ਆਪਸ਼ਨਲ ਹੈ, ਜੇ ਤੁਸੀਂ ਪਾਉਣਾ ਤਾਂ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਇਸਨੂੰ ਸਕਿਪ ਵੀ ਕਰ ਸਕਦੇ ਹੋ। ਟੋਟਲ ਪੰਦਰਾਂ ਕੁ ਮਿੰਟ ਹੋ ਗਏ ਜੀ ਆਪਾਂ ਨੂੰ ਹਲਵੇ ਨੂੰ ਪਕਾਉਂਦੇ ਹੋਏ। ਕਾਫੀ ਹੱਦ ਤੱਕ ਆਪਣਾ ਹਲਵਾ ਜਿਹੜਾ ਸੰਘਣਾ ਹੋ ਗਿਆ ਤੇ ਹਜੇ ਆਪਾਂ ਇਹਨੂੰ ਹੋਰ ਪੱਕਣ ਦੇਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਕਿਸ਼ਮਿਸ਼ ਪਾ ਦਾਂਗੇ। ਪਹਿਲਾਂ ਨਹੀਂ ਕਿਸ਼ਮਿਸ਼ ਪਾਉਣੀ, ਕਿਉਂਕਿ ਥੋੜ੍ਹੇ ਸੇਕ ਨਾਲ ਹੀ ਪੱਕ ਜਾਂਦੀ ਹੈ ਤੇ ਉੱਪਰੋਂ ਫਿਰ ਮੱਚਣ ਲੱਗ ਜਾਂਦੀ ਹੈ, ਇਸ ਕਰਕੇ ਐਂਡ ਜਿਹੇ ਤੇ ਪਾਉਣੀ ਹੈ। ਤੇ ਹਜੇ ਆਪਾਂ ਹਲਵਾ ਜਿਹੜਾ ਇਹਨੂੰ ਹੋਰ ਪਕਾਵਾਂਗੇ ਜਦੋਂ ਤੱਕ ਇਹ ਘਿਓ ਨਹੀਂ ਛੱਡ ਦਿੰਦਾ।
ਲਓ ਜੀ, ਅੱਧਾ ਘੰਟਾ ਹੋ ਗਿਆ ਆਪਾਂ ਨੂੰ ਪਾਣੀ ਪਾਉਣ ਤੋਂ ਬਾਅਦ ਭੁੰਨਦੇ ਹੋਏ, ਤੇ ਹਲਵੇ ਨੇ ਘਿਓ ਛੱਡਣਾ ਸ਼ੁਰੂ ਕਰਤਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਗੈਸ ਆਪਾਂ ਬੰਦ ਕਰ ਦਿੰਦੇ ਆ ਤੇ ਹਲਵਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ, ਤੇ ਇਹਨੂੰ ਆਪਾਂ ਬਾਉਲ ਦੇ ਵਿੱਚ ਕੱਢ ਲੈਂਦੇ ਹਾਂ। ਲਓ ਜੀ, ਸੂਜੀ ਦਾ ਆਪਣਾ ਨਰਮ ਨਰਮ ਹਲਵਾ ਬਣ ਕੇ ਬਿਲਕੁਲ ਤਿਆਰ ਆ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਨਰਮ ਹਲਵਾ ਬਣਿਆ। ਇਹ ਜਿਹੜਾ ਹਲਵਾ ਹੈ ਦੂਜੇ ਦਿਨ ਤੱਕ ਵੀ ਇਸੇ ਤਰ੍ਹਾਂ ਹੀ ਰਹੇਗਾ, ਬਿਲਕੁਲ ਵੀ ਸਖਤ ਨਹੀਂ ਹੋਵੇਗਾ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਸੂਜੀ ਦਾ ਹਲਵਾ ਬਣਾਇਓ ਤੇ ਖਾਇਓ। ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।